ਹਾਂ, ਵਾਰਡ ਨੰਬਰ ਚੁਰਾਨਵੇਂ ਜਿਹੜਾ ਤੀਫਟੀ ਰੋਡ ਹੈ, ਅਸੀਂ ਐਂਟਰੀ ਪੁਆਇੰਟ ਤੇ ਫੈਂਸੀ ਲਾਈਟ ਦਾ ਸ਼ੁਭਾਰੰਭ ਕੀਤਾ। ਮੈਂ ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਕਿਉਂਕਿ ਇਹ ਸਾਰੀ ਲੋਕਾਂ ਦੀ ਮਿਹਨਤ ਹੈ। ਲੋਕਾਂ ਦੀ ਜੋ ਸੋਚ ਸੀ ਨਾ ਕਿ ਸਾਡੇ ਡਿਵੈਲਪਮੈਂਟ ਦੇ ਕੰਮ ਹੋਣ, ਔਰ ਕਾਫੀ ਦੇਰ ਤੋਂ ਰਵਾਇਤੀ ਪਾਰਟੀਆਂ ਜਿਵੇਂ ਲਾਰੇ ਲਾ ਕੇ ਚਲੀ ਜਾਂਦੀਆਂ ਸੀਗੀਆਂ, ਤੇ ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਇਨ ਦਿਨ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ। ਸਾਡੇ ਸੋਲਾਂ ਵਾਰਡਾਂ 'ਚ ਕਿਤੇ ਲਾਈਟਾਂ ਲੱਗ ਰਹੀਆਂ, ਕਿਤੇ ਟਿਊਬਵੈੱਲ ਲੱਗ ਰਹੇ, ਕਿਤੇ ਸੜਕਾਂ ਬਣ ਰਹੀਆਂ, ਔਰ ਸਾਰੇ ਇਲਾਕਾ ਨਿਵਾਸੀ ਸਹਿਯੋਗ ਹੈ, ਕਿਉਂਕਿ ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਬਜ਼ੁਰਗ ਆਸ਼ੀਰਵਾਦ ਦਿੰਦੇ ਆ, ਆਸ਼ੀਰਵਾਦ ਨਾਲ ਕੰਮ ਚੱਲਦੇ ਆ। ਜੋ ਇਹਨਾਂ ਨੇ ਸਾਢੇ ਤਿੰਨ ਸਾਲ ਪਹਿਲਾਂ ਮੈਨੂੰ ਵੋਟ ਦੇ ਰੂਪ 'ਚ ਆਸ਼ੀਰਵਾਦ ਦਿੱਤਾ ਸੀ, ਅੱਜ ਉਸ ਦਾ ਰਿਜ਼ਲਟ ਹੈ। ਕਿਤੇ ਵੀ ਨਮੋਸ਼ੀ ਨਹੀਂ ਹੋਣ ਦਿੰਦੇ। ਜੇ ਸਵੇਰੇ ਕੰਮ ਕਰਦੇ, ਸ਼ਾਮ ਤੱਕ ਹੋਇਆ ਹੁੰਦਾ। ਇਹ ਰਿਜ਼ਲਟ ਸਾਰਾ ਲੋਕਾਂ ਦਾ ਤਾਕਤ ਹੈ, ਲੋਕਾਂ ਦੀ ਤਾਕਤ ਦਿੱਤੀ ਹੋਈ ਹੈ, ਤਾਂ ਹੀ ਹੋ ਰਿਹਾ। ਹਾਂ, ਵਾਰਡ ਨੰਬਰ ਚੁਰਾਨਵੇਂ ਜਿਹੜਾ ਤੀਫਟੀ ਰੋਡ ਹੈ, ਅਸੀਂ ਐਂਟਰੀ ਪੁਆਇੰਟ ਤੇ ਫੈਂਸੀ ਲਾਈਟ ਦਾ ਸ਼ੁਭਾਰੰਭ ਕੀਤਾ। ਮੈਂ ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਕਿਉਂਕਿ ਇਹ ਸਾਰੀ ਲੋਕਾਂ ਦੀ ਮਿਹਨਤ ਹੈ। ਲੋਕਾਂ ਦੀ ਜੋ ਸੋਚ ਸੀ ਨਾ ਕਿ ਸਾਡੇ ਡਿਵੈਲਪਮੈਂਟ ਦੇ ਕੰਮ ਹੋਣ, ਔਰ ਕਾਫੀ ਦੇਰ ਤੋਂ ਰਵਾਇਤੀ ਪਾਰਟੀਆਂ ਜਿਵੇਂ ਲਾਰੇ ਲਾ ਕੇ ਚਲੀ ਜਾਂਦੀਆਂ ਸੀਗੀਆਂ, ਤੇ ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਇਨ ਦਿਨ ਪਹਿਲੇ ਦਿਨ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ। ਸਾਡੇ ਸੋਲਾਂ ਵਾਰਡਾਂ 'ਚ ਕਿਤੇ ਲਾਈਟਾਂ ਲੱਗ ਰਹੀਆਂ, ਕਿਤੇ ਟਿਊਬਵੈੱਲ ਲੱਗ ਰਹੇ, ਕਿਤੇ ਸੜਕਾਂ ਬਣ ਰਹੀਆਂ, ਔਰ ਸਾਰੇ ਇਲਾਕਾ ਨਿਵਾਸੀ ਸਹਿਯੋਗ ਹੈ, ਕਿਉਂਕਿ ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਬਜ਼ੁਰਗ ਆਸ਼ੀਰਵਾਦ ਦਿੰਦੇ ਆ, ਆਸ਼ੀਰਵਾਦ ਨਾਲ ਕੰਮ ਚੱਲਦੇ ਆ। ਜੋ ਇਹਨਾਂ ਨੇ ਸਾਢੇ ਤਿੰਨ ਸਾਲ ਪਹਿਲਾਂ ਮੈਨੂੰ ਵੋਟ ਦੇ ਰੂਪ 'ਚ ਆਸ਼ੀਰਵਾਦ ਦਿੱਤਾ ਸੀ, ਅੱਜ ਉਸ ਦਾ ਰਿਜ਼ਲਟ ਹੈ। ਕਿਤੇ ਵੀ ਨਮੋਸ਼ੀ ਨਹੀਂ ਹੋਣ ਦਿੰਦੇ। ਜੇ ਸਵੇਰੇ ਕੰਮ ਕਰਦੇ, ਸ਼ਾਮ ਤੱਕ ਹੋਇਆ ਹੁੰਦਾ। ਇਹ ਰਿਜ਼ਲਟ ਸਾਰਾ ਲੋਕਾਂ ਦਾ ਤਾਕਤ ਹੈ, ਲੋਕਾਂ ਦੀ ਤਾਕਤ ਦਿੱਤੀ ਹੋਈ ਹੈ, ਤਾਂ ਹੀ ਹੋ ਰਿਹਾ। ਉਹ ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਾਂਗਾ, ਇਸ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਸ਼ਹਿਰ ਦੀ, ਇਲਾਕੇ ਦੀ ਔਰ ਵਾਰਡ ਦੀ ਡਿਵੈਲਪਮੈਂਟ ਹੋਵੇ, ਕਿਉਂਕਿ ਡਿਵੈਲਪਮੈਂਟ ਹੋਏਗੀ ਤੇ ਨੈਚੁਰਲੀ ਬੰਦਾ ਖੁਸ਼ਹਾਲ ਹੁੰਦਾ।
ਤੇ ਸਰ, ਕਿੰਨੇ ਕਿੰਨੇ ਕੁ ਦੀ ਲਾਗਤ ਨਾਲ?
ਜੇ ਇਲਾਕੇ ਡਿਵੈਲਪਮੈਂਟ ਨਹੀਂ ਹੈਗੀ, ਉਹਦਾ ਫਾਇਦਾ ਕੀ ਹੈ? ਇਹ ਲਾਗਤ ਤੇ ਅਸੀਂ ਆਪਣੇ ਤੌਰ ਤੇ ਸੈਂਪਲ ਲਗਾਇਆ ਹਾਲੇ, ਜਦੋਂ ਕੰਮ ਨੂੰ ਸਟਾਰਟ ਕੀਤਾ, ਹਾਲੇ ਅੱਠ ਸੈੱਟ ਲਗਾਏ ਨੇ।
ਅੱਛਾ ਜੀ।
ਸਾਰੇ ਜਿੰਨੇ ਐਂਟਰੀ ਪੁਆਇੰਟ ਹੈਗੇ, ਸਾਰੇ ਦੀ ਲਾ ਦੇਣੀਆਂ। ਉਹ ਆਉਣ ਤੋਂ ਬਾਅਦ ਤਕਰੀਬਨ ਸਾਰੇ ਮੁਹੱਲੇ ਦੇ ਵਿੱਚ ਜਿਹੜੀ ਮੇਨ ਲਾਈਨਾਂ ਨੇ, ਅਸੀਂ ਸਾਰੀਆਂ ਪਾ ਦੇਣੀਆਂ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਆਪ- ਸਾਡੇ ਆਪਣੇ ਉਮੀਦਵਾਰ, ਚੁਣੇ ਹੋਏ ਉਮੀਦਵਾਰ, ਅ- ਆਮ ਆਮ ਆਦਮੀ ਦੇ ਪਾਰਟੀ, ਮਹਾਨ ਨੇਤਾ, ਬਹੁਤ ਅੱਛੇ ਨੇਤਾ, ਜਿਨ੍ਹਾਂ ਨੂੰ ਅਸੀਂ ਹੋਰ ਅੱਗੇ ਵਧਾਉਣਾ, ਕਿਉਂਕਿ ਸਾਡੀ ਉਹਨਾਂ ਨੇ ਸਧਾਰਨ ਬੰਦਿਆਂ ਦੀ ਸੁਣਵਾਈ ਕੀਤੀ ਹੈ। ਅੱਜ ਤੱਕ ਨਹੀਂ, ਹਮੇਸ਼ਾ। ਇਹ ਨਹੀਂ ਵੀ ਸਵੇਰੇ ਦੀ ਸ਼ਾਮ, ਬੱਗਾ ਜੀ ਨੇ ਕਿਹਾ ਕਿ ਸਵੇਰੇ ਕੰਮ ਤੇ ਸ਼ਾਮ ਨੂੰ ਹੁੰਦਾ। ਸਾਡਾ ਕੰਮ ਜਿਹੜਾ ਹੈ ਐਟ ਏ ਟਾਈਮ ਮੋਬਾਈਲ ਤੇ ਹੁੰਦਾ ਹੈ।
ਠੀਕ ਹੈ। ਲੱਗ
ਅਸੀਂ ਇਹ ਕਹਿ ਸਕਦੇ ਹਾਂ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੂੰ ਹੋਰ ਅਸੀਂ ਅੱਗੇ ਵਧਾਉਣਾ ਹੈ।
ਜਿਵੇਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ,
ਨਹੀਂ ਜੀ ਨਹੀਂ, ਕਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਖਾਸ ਕਰਕੇ ਸਾਡੇ ਵਰਗੇ ਲੋਕਾਂ ਦੀ, ਜੋ ਕਿ ਆਮ ਬੰਦੇ ਆ।
ਮਿਲਣ ਆਉਂਦੇ ਸੀ ਕਿਤੇ ਮਿਲੇ ਆ?
ਨਹੀਂ, ਕਦੀ ਵੀ ਨਹੀਂ ਸਾਈਨ ਨਹੀਂ ਸੀ ਹੁੰਦੇ।
ਮੈਂ ਤਾਂ ਇਹਨਾਂ ਨੂੰ ਬੜੇ ਪੁਰਾਣੇ ਹੀ ਇਹਨਾਂ ਦੇ ਨੇੜੇ ਤੋਂ ਆ, ਤੇ ਇਹ ਵ- ਕਾਫੀ ਪ੍ਰੋਨ ਏਰੀਆ ਸੀਗਾ ਇਹ, ਐਕਸੀਡੈਂਟ ਦਾ ਇੱਥੇ ਡਰ ਹੁੰਦਾ ਸੀਗਾ ਕਿਉਂਕਿ ਰਸ਼ ਬਹੁਤ ਹੈ ਇੱਥੇ ਚਾਰ ਚੁਫੇਰੇ ਤੋਂ, ਤੇ ਇਸ ਕਰਕੇ ਇਹਨਾਂ ਨੇ ਬਹੁਤ ਅੱਛਾ ਕਦਮ ਚੁੱਕਿਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਵਧੀਆ ਲੱਗਾ।
ਲੱਗਦਾ ਹੁਣ ਹਨੇਰੇ 'ਚ ਵੀ ਆਣਾ ਜਾਣਾ ਆਸਾਨ ਹੋ
ਆਸਾਨ।
ਬਹੁਤ ਆਸਾਨ ਹੋ ਗਿਆ ਜੀ, ਬਹੁਤ ਇਨੀਸ਼ੀਏਟਿਵ ਆ ਇਹਨਾਂ, ਇਹ ਜਿਹੜਾ ਵੀ ਕਦਮ ਚੁੱਕਦੇ ਆ ਬਹੁਤ ਵਧੀਆ ਚੁੱਕਦੇ ਆ ਤੇ ਨਾਲ ਦੀ ਨਾਲ ਹੀ ਕਰਕੇ ਵੀ ਦਿਖਾ ਦਿੰਦੇ ਆ।
ਹਨੇਰਾ ਹੋ ਰਿਹਾ ਤੇ।
ਉਨਾਨਵੇਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਵਰਕ ਹੋ ਰਹੇ ਆ ਕੰਮ, ਉਹਨਾਂ ਦੀ ਲੜੀ ਦੇ ਵਿੱਚ ਅੱਜ ਇੱਕ ਨਵਾਂ ਕੰਮ ਜਿਹੜਾ ਹੋਇਆ, ਉਹ ਲਾਈਟਾਂ ਦਾ, ਜਿਹੜੀ ਐਂਟਰੈਂਸ ਤੇ ਤੀਹ ਫੁੱਟੀ ਰੋਡ ਦੇ ਐਂਟਰੈਂਸ ਤੇ ਲਾਈਟਾਂ ਦਾ ਉਦਘਾਟਨ ਹੋਇਆ। ਲਾਈਟਾਂ ਤਾਂ ਸਾਰੇ ਪਹਿਲਾਂ ਵੀ ਸੀਗੀਆਂ, ਲੇਕਿਨ ਇਲਾਕੇ ਨੂੰ ਖੂਬਸੂਰਤੀ ਦੇਣੀ, ਇਲਾਕੇ ਨੂੰ ਸਵਾਰਨਾ, ਅੱਛੀਆਂ ਲਾਈਟਾਂ ਦੇਣੀਆਂ, ਲੋਕਾਂ ਵਾਸਤੇ ਐਗਜ਼ਾਮਪਲ ਬਣਾਉਣੀ ਕਿ ਸਾਡੇ ਇਲਾਕੇ ਵਿੱਚ ਦੇਖੋ ਕਿੱਦਾਂ ਦੀਆਂ ਲਾਈਟਾਂ ਲੱਗੀਆਂ। ਔਰ ਇਹ ਬੜਾ ਸਾਡੇ ਇਲਾਕੇ ਨੂੰ ਮਾਣ ਹੈ ਇਸ ਗੱਲ ਦਾ ਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਕੰਮ, ਇੱਦਾਂ ਲਾਈਟਾਂ ਔਰ ਖੂਬਸੂਰਤੀ ਦੇ ਜਿਹੜੇ ਕੰਮ ਹੋ ਰਹੇ ਨੇ।
ਬਹੁਤ ਵਧੀਆ ਕੰਮ ਜਿਹੜਾ ਤੀਹ ਫੁੱਟੀ ਦੇ ਰੋਡ ਦੀ ਐਂਟਰੈਂਸ ਤੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਜਗਮਗਾ ਗਿਆ। ਜਿੱਦਾਂ ਭਾਈ ਸਾਹਿਬ ਰਵਿੰਦਰ ਜੁਨੇਜਾ ਜੀ ਵੀ ਕਹਿ ਰਹੇ ਸੀਗੇ, ਫੈਂਸੀ ਲਾਈਟਾਂ, ਇਹਦੇ ਨਾਲ ਨਾਲ ਜਿਹੜੀਆਂ ਹੁਣੇ ਹੀ ਪਿੱਛੇ ਦੋ ਨੈਸੈਸਿਟੀਜ਼ ਦਾ ਕਰਕੇ ਆਏ ਉਦਘਾਟਨ, ਇੱਕ ਤਾਂ ਆਪਣਾ ਟਿਊਬਵੈੱਲ ਦਾ ਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਡਿਸਪੈਂਸਰੀ ਦਾ ਵੀ ਮਹੂਰਤ ਕੀਤਾ। ਬੱਗਾ ਜੀ ਨੇ ਜੋ ਕਿਹਾ ਉਸ ਤੋਂ ਵੱਧ ਕੇ ਕੀਤਾ। ਜੋ ਪਿਛਲੀਆਂ ਕਾਰਜਕਾਰੀਆਂ ਸੀਗੀਆਂ, ਮੇਰਾ ਖਿਆਲ ਸਲੇਮ ਟਾਬਰੀ ਆਪਣੀ ਨੈਸੈਸਿਟੀਜ਼ ਤੋਂ ਵੀ ਕਾਫੀ ਵਾਂਝੀ ਸੀਗੀ, ਜੋ ਇਹਨਾਂ ਨੇ ਕਾਰਜਕਾਰੀ ਕੀਤੀਆਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਪਣੇ ਇਲਾਕਾ ਨਿਵਾਸੀਆਂ ਤੋਂ ਵੀ ਇਹ ਵਿਸ਼ਵਾਸ ਰੱਖਦਾ ਵੀ ਆਉਂਦੇ ਵਕਤ ਵੀ ਇਹਨਾਂ ਦਾ ਸਮਰਥਨ ਖੂਬ ਤਹਿ ਦਿਲੋਂ ਕਰਨਗੇ।
ਮਦਨ ਲਾਲ ਬੱਗਾ ਜੀ ਤੇ ਅਮਨ ਬੱਗਾ ਜੀ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਕਿ ਉਹ ਨਿੱਤ ਨਵੇਂ ਤੋਂ ਨਵੇਂ ਕੋਈ ਡਿਵੈਲਪਮੈਂਟ ਲਿਆ ਰਹੇ ਨੇ ਔਰ ਲੋਕ ਇੱਥੇ ਵਾਕਈ ਹਨੇਰਾ ਸੀਗਾ ਤੇ ਕਾਫੀ ਹੋ ਗਿਆ। ਇਹ ਆਪਣੀ ਡਿਵੈਲਪਮੈਂਟ ਦੇ ਕੰਮ ਇਸ ਤਰ੍ਹਾਂ ਕਰ ਰਹੇ, ਜਿਵੇਂ ਕਿਸੇ ਕਵੀ ਨੇ ਕਿਹਾ ਸੀ, "Men may come and men may go, but I go on forever." ਇਹ ਆਪਣੇ ਡਿਵੈਲਪਮੈਂਟ ਜਿਹੜੇ ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਚਲਾ ਰਹੇ ਤੇ ਲੋਕਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਅਸੀਂ ਇੱਕ ਵਾਰ ਫਿਰ ਤਹਿ ਦਿਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਉਮੀਦ ਰੱਖਦੇ ਹਾਂ ਕਿ ਇਸ ਤਰ੍ਹਾਂ ਹੀ ਇਹਨਾਂ ਦਾ ਚੱਲਦੇ ਰਹਿਣ ਤੇ ਪਰਮਾਤਮਾ ਇਹਨਾਂ ਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ।